ਤੇ ਅੱਜ ਆਪਾਂ ਆਸਟ੍ਰੇਲੀਆ ਦਾ ਸਭ ਤੋਂ ਪਹਿਲਾ ਗੁਰੂ ਘਰ ਦੇਖਣ ਚੱਲੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਕਰ ਰਿਹਾ ਆਸਟ੍ਰੇਲੀਆ ਦਾ ਸਭ ਤੋਂ ਵੱਡਾ ਸਫ਼ਰ ਦਾ ਬਿਗ ਲੈਪ ਤੇ ਅੱਜ ਆ ਦਿਨ ਪੰਜਵਾਂ ਇਸ ਸਫ਼ਰ ਦਾ। ਮੈਂ ਆਪਦੀ ਕੈਂਪਿੰਗ ਸਾਈਟ ਤੋਂ ਤਿਆਰ ਹੋ ਕੇ ਸਿੱਧਾ ਵਲਗੂਲਗਾ ਗੁਰੂ ਘਰ ਵੱਲ ਨੂੰ ਗੱਡੀ ਪਾ ਲਈ। ਮੱਥਾ ਟੇਕਣ ਤੋਂ ਬਾਅਦ ਆ ਕੇ ਲੰਗਰ ਛਕਿਆ। ਲੰਗਰ ਛਕ ਕੇ ਮਿਊਜ਼ੀਅਮ ਵੇਖ ਕੇ ਆ ਕੇ 10 ਮਿੰਟ ਹੋਰ ਬੈਠਾ ਮੈਂ ਇੱਥੇ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਸ ਗੁਰੂ ਘਰ 'ਚ ਬਹੁਤ ਸਕੂਨ ਹੈ, ਬਹੁਤ ਜ਼ਿਆਦਾ। ਇੱਥੋਂ ਦੀ ਹਵਾ, ਇੱਥੋਂ ਦੀ ਧੁੱਪ, ਇੱਥੋਂ ਦੀ ਗਰਮੀ, ਇੱਥੋਂ ਦੀ ਮਿੱਟੀ, ਸਾਰਾ ਕੁਝ ਪੰਜਾਬ ਨਾਲ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜੇਕਰ ਤੁਸੀਂ ਇੱਥੇ ਆਸਟ੍ਰੇਲੀਆ ਰਹਿੰਦੇ ਹੋ ਨਾ, ਇੱਥੇ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ। ਇੱਥੇ ਆ ਕੇ ਹੀ ਤੁਸੀਂ ਇਹਨਾਂ ਗੱਲਾਂ ਦਾ ਅਹਿਸਾਸ ਕਰ ਪਾਓਗੇ। ਇਹ ਸੱਚੀ ਬਹੁਤ ਸੋਹਣੀ ਥਾਂ ਹੈ, ਵਲਗੂਲਗਾ ਗੁਰੂ ਘਰ। ਤੇ ਵਲਗੂਲਗਾ ਗੁਰੂ ਘਰ ਤੋਂ ਨਿਕਲ ਕੇ ਆਪਾਂ ਅੱਗੇ ਬ੍ਰਿਸਬੇਨ ਵੱਲ ਨੂੰ ਹੋ ਗਏ। ਬਹੁਤ ਲੰਮਾ ਸਫ਼ਰ ਕਰਨ ਤੋਂ ਬਾਅਦ ਮੈਂ ਬ੍ਰਿਸਬੇਨ ਪਹੁੰਚਿਆ ਤੇ ਜਿੱਥੇ ਮੈਂ ਪਹੁੰਚਿਆ, ਮੈਨੂੰ ਸੀ ਕਿ ਉੱਥੇ ਕੋਈ ਨਾ ਕੋਈ ਘਰ ਜਾਂ ਮੇਰੇ ਨਾਲ ਕੋਈ ਨਾ ਕੋਈ ਉੱਥੇ ਹੋਰ ਹੋਊਗਾ, ਪਰ ਉੱਥੇ ਪਹੁੰਚ ਕੇ ਦੇਖਿਆ ਉੱਥੇ ਕੋਈ ਵੀ ਨਹੀਂ ਸੀ। ਖਾਲੀ ਪਏ ਜੰਗਲਾਂ 'ਚ ਬਹੁਤ ਸੋਹਣੀ ਤੇ ਸ਼ਾਨਦਾਰ ਜਿਹੀ ਥਾਂ ਬਣਾਈ ਹੋਈ, ਜਿੱਥੇ ਇਕੱਲਾ ਤੇ ਇਕੱਲਾ ਮੈਂ ਸੀ। ਬਾਕੀ ਤੁਸੀਂ ਇਹ ਮੇਰਾ ਸਫ਼ਰ ਮੇਰੇ YouTube channel Gavy Sidhu ਤੇ ਦੇਖ ਸਕਦੇ ਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸਫ਼ਰ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।